ਨੂੰ ਜਦੋਂ ਇੱਕ ਕਮੇਟੀ ਬਣੀ ਸੀ ਅਕਾਲ ਤਖਤ ਸਾਹਿਬ ਤੋਂ ਭਰਤੀ ਦੇ ਲਈ, ਉਸ ਤੋਂ ਬਾਅਦ 7 ਮੈਂਬਰ ਸੀਗੇ, 2 ਅਸਤੀਫਾ ਦੇ ਗਏ, ਪੰਜਾਂ ਨੂੰ ਆਦੇਸ਼ ਹੋਇਆ ਸੀ ਦੁਬਾਰਾ ਕਿ ਸ਼੍ਰੋਮਣੀ akali dal ਦੀ ਪੁਨਰ ਸੁਰਜੀਤੀ ਲਈ ਇਹ ਭਰਤੀ ਜਿਹੜੀ ਸ਼ੁਰੂ ਕੀਤੀ ਜਾਵੇ। ਸੋ ਤਕਰੀਬਨ ਅੱਜ 1.5 ਮਹੀਨੇ ਦੇ ਕਰੀਬ ਹੋ ਗਿਆ ਇਹ ਭਰਤੀ ਅਸੀਂ ਸ਼ੁਰੂ ਕੀਤੀ ਆ ਅਤੇ ਲੋਕਾਂ ਦਾ ਬਹੁਤ ਵੱਡਾ ਜਿਹੜਾ ਸਹਿਯੋਗ ਮਿਲ ਰਿਹਾ। ਤਕਰੀਬਨ 18 ਮਾਰਚ ਨੂੰ ਇਹ ਸ਼ੁਰੂ ਕੀਤੀ ਗਈ ਸੀ ਭਰਤੀ ਅਤੇ 26 ਲੱਖ ਦੇ ਕਰੀਬ ਜਿਹੜੀ ਸਾਡੀ ਮੈਂਬਰਸ਼ਿਪ ਦੀਆਂ ਕਾਪੀ ਚਲੇ ਗਈਆਂ ਨੇ ਅਤੇ ਜਿਹਦੇ ਹੁਣ ਵਾਪਸੀ ਸ਼ੁਰੂ ਹੋ ਗਈ ਆ।
ਕਿੰਨੀ ਟੋਟਲ ਹੁਣ ਤੱਕ ਹੋ ਗਈ ਭਰਤੀ?
ਦੇਖੋ, ਨਹੀਂ, ਮੈਂਬਰਸ਼ਿਪ ਗਈ 26 ਲੱਖ ਆ, ਵਾਪਸੀ ਸ਼ੁਰੂ ਹੋ ਗਈ ਹੁਣ।
ਅੱਛਾ, ਕਿੰਨੀ ਵਾਪਸੀ ਆ ਗਈ ਤੁਹਾਡੀ?
ਸਾਡੇ ਕੋਲ ਹਜੇ ਤਾਂ 1 ਲੱਖ ਆਈ ਆ।
1 ਲੱਖ ਆ ਗਈ।
ਹਾਂ, ਵਾਪਸੀ ਆ ਜਾਊਗੀ ਇਸੇ ਮਹੀਨੇ 'ਚ। ਅਸੀਂ ਹੁਣ ਕੱਲ੍ਹ ਮੀਟਿੰਗ ਕਾਲ ਕੀਤੀ ਆ।
ਤੇ ਤੁਹਾਡਾ ਟੀਚਾ ਕਿੰਨਾ ਮਿੱਥਿਆ ਗਿਆ?
ਨਹੀਂ, ਟੀਚਾ ਤਾਂ ਕੋਈ ਟੀਚਾ ਨਹੀਂ, ਤਾਂ ਜੋ ਸੰਗਤ ਦਾ ਸਹਿਯੋਗ ਆ।
ਅੱਛਾ।
ਅਤੇ ਹੁਣ ਅਸੀਂ ਇਹਨੂੰ ਔਨਲਾਈਨ ਸ਼ੁਰੂ ਕਰ ਰਹੇ ਹਾਂ 19 ਨੂੰ।
ਠੀਕ।
19 ਨੂੰ ਅਸੀਂ ਪ੍ਰੋਗਰਾਮ ਰੱਖਿਆ ਆਪਣੇ, ਹਾਂਜੀ, ਅਸੀਂ 19 ਮਈ ਨੂੰ ਪ੍ਰੈਸ ਕਲੱਬ ਦੇ ਵਿੱਚ ਚੰਡੀਗੜ੍ਹ ਰੱਖਿਆ।
ਐਸੇ 19 ਮਈ?
ਉਸ ਦਿਨ ਜਿਹੜੇ ਬਾਹਰਲੇ ਦੇਸ਼ਾਂ ਦੀ ਔਨਲਾਈਨ ਸ਼ੁਰੂ ਕਰਾਂਗੇ।
ਠੀਕ ਹੈ।
ਹਾਂਜੀ।
ਅਯਾਲੀ ਸਾਹਿਬ, ਲਾਸਟ ਟਾਈਮ ਜਿਹੜੀ ਕੀਤੀ ਗਈ ਸੀ ਭਰਤੀ ਸ਼ੁਰੂ, ਉਸ ਭਰਤੀ ਨੂੰ ਲੈ ਕੇ ਤੇ ਇਸ ਭਰਤੀ ਨੂੰ ਕੀ ਡਿਫਰ ਕੀ ਸਮਝਦੇ ਹੋ ਤੁਸੀਂ?
ਭਾਈ, ਇੱਕ ਮਿੰਟ, ਇੱਕ ਮਿੰਟ ਰੁਕਿਓ ਜੀ।
ਨਹੀਂ, ਅਸੀਂ ਤਾਂ ਜਦੋਂ ਅਕਾਲ ਤਖਤ ਸਾਹਿਬ ਦਾ ਆਦੇਸ਼ ਆ, ਅਸੀਂ ਤਾਂ ਉਹ 'ਤੇ ਪਹਿਰਾ ਦੇ ਰਹੇ ਹਾਂ ਅਤੇ ਪਾਰਦਰਸ਼ੀ ਭਰਤੀ ਕਰ ਰਹੇ ਹਾਂ। ਮੇਰਾ ਖਿਆਲ ਆ ਪਹਿਲੀ ਵਾਰ ਇੱਦਾਂ ਦੀ ਭਰਤੀ ਹੋਊਗੀ ਜਿਹਦੇ ਵਿੱਚ ਵਿਦ ਪ੍ਰੂਫ ਹੋ ਰਹੀ ਆ ਨਾ, ਹਰੇਕ ਦੇ ਨਾਲ ਜਿਹੜਾ ਜਿਵੇਂ ਆਧਾਰ ਕਾਰਡ ਨੰਬਰ ਹੋ ਗਿਆ, ਟੈਲੀਫੋਨ ਨੰਬਰ ਹੋ ਗਿਆ ਪ੍ਰੋਪਰ। ਨਹੀਂ ਤਾਂ ਕੀ ਹੁੰਦਾ ਸੀ ਕਿ ਲਿਸਟਾਂ ਲੈ ਕੇ ਭਰਤੀਆਂ ਹੁੰਦੀਆਂ ਸੀਗੀਆਂ। ਸੋ ਜੋ ਜਿਸ ਤਰ੍ਹਾਂ ਸਾਨੂੰ ਆਦੇਸ਼ ਹੋਇਆ, ਅਸੀਂ ਉਹਦੇ ਹਿਸਾਬ ਨਾਲ ਹੀ ਭਰਤੀ ਕਰ ਰਹੇ ਹਾਂ।
ਉਹ ਫਿਰ
ਇਹ ਕਿਹੜੀ ਪਾਰਟੀ ਦੀ ਭਰਤੀ ਕਰ ਰਹੇ ਹੋ ਜੀ?
ਸ਼੍ਰੋਮਣੀ akali dal.
ਤੇ ਜਿਹੜੇ ਬਾਦਲ ਸਾਹਿਬ ਕਰ ਰਹੇ ਨੇ, ਉਹ ਕਿਹੜੀ ਪਾਰਟੀ ਜੀ?
ਨਹੀਂ, ਉਹ ਤਾਂ ਉਹ ਦੱਸਣਗੇ, ਅਸੀਂ ਤਾਂ ਅਕਾਲ ਤਖਤ ਸਾਹਿਬ ਦਾ ਹੁਕਮ ਮਨਾ ਰਹੇ ਹਾਂ, ਜੋ ਮੰਨ ਰਹੇ ਹਾਂ ਉਹ ਕਰਕੇ ਪਹਿਰਾ ਦੇ ਰਹੇ ਹਾਂ ਉੱਤੇ।
ਤੇ ਫਿਰ ਉਹਨਾਂ ਨੇ ਪ੍ਰਧਾਨ ਕਿਵੇਂ ਬਣਾ ਲਿਆ ਸੁਖਬੀਰ ਬਾਦਲ ਨੂੰ ਜਿਹੜਾ 26 ਲੱਖ ਇਹ ਤਾਂ ਸਾਡੀ।
ਨਹੀਂ, ਦੇਖੋ, ਉਹ ਤਾਂ ਹੁਣ ਮੇਰੀ ਗੱਲ ਸੁਣੋ, ਉਹ ਤਾਂ ਅਕਾਲ ਤਖਤ ਸਾਹਿਬ ਤੋਂ ਬਾਗੀ ਹੋ ਕੇ ਹੋ ਗਿਆ ਨਾ।
ਨਹੀਂ, ਪਰ ਸਰ,
ਸਾਡੀ ਜੇ ਦੇਖੋ, ਜੋ ਉਸ ਦਿਨ 2 ਦਸੰਬਰ ਨੂੰ ਹੋਇਆ, ਉਸੇ ਦਿਨ ਸਾਰਾ ਕੁਛ ਗਲਤੀਆਂ ਵੀ ਮੰਨ ਲਈਆਂ, ਸਜ਼ਾ ਵੀ ਭੁਗਤ ਲਈ ਅਤੇ ਕਮੇਟੀ ਵੀ ਮੰਨ ਲੈਂਦੇ, ਰੌਲਾ ਹੀ ਖਤਮ ਸੀਗਾ।
ਹਾਂਜੀ ਹਾਂਜੀ, ਬਿਲਕੁਲ।
ਹਾਂ, ਇੰਨਾ ਹੀ ਗੱਲ ਸੀ। ਸ਼੍ਰੋਮਣੀ akali dal ਮਜ਼ਬੂਤ ਹੋਣਾ, ਅਸੀਂ ਤਾਂ ਲੋਕਾਂ ਨੂੰ ਸ਼੍ਰੋਮਣੀ akali dal ਨਾਲ ਹੀ ਜੋੜ ਰਹੇ ਹਾਂ ਨਾ।
ਨਹੀਂ ਇਹ
ਨਹੀਂ, ਪਰ ਸਰ, ਮੈਂਬਰ ਤਾਂ ਇਹੀ ਸੀ ਨਾ ਜੀ ਉਦੋਂ VOTING ਕਰਨ ਵਾਲੇ ਜਿਹੜੇ ਵੀ ਤੁਸੀਂ ਭਰਤੀ ਕੀਤੀ ਸੀ, ਜਦੋਂ ਉਹਨਾਂ ਨੂੰ ਦੁਬਾਰਾ ਸੁਖਬੀਰ ਬਾਦਲ ਨੂੰ ਪ੍ਰਧਾਨ ਬਣਾਇਆ ਗਿਆ।
ਕਿਹੜੇ ਕਿਹੜੇ? ਦੇਖੋ, ਜਦੋਂ ਪਿਛਲੀ ਭਰਤੀ ਹੋਈ ਆ, ਉਹਦੇ ਵਿੱਚ ਅਸੀਂ ਕਿਹਾ ਸੀ ਕਮੇਟੀ ਨੂੰ, ਸਾਨੂੰ ਅਪਰੋਚ ਕੀਤਾ ਗਿਆ ਸੀ ਵੀ ਤੁਸੀਂ ਵੀ ਭਰਤੀ ਕਰ ਲਓ। ਅਸੀਂ ਕਿਹਾ ਵੀ ਜਿਹੜੀ ਹੋ ਗਈ ਉਹਦੀ ਪੜਤਾਲ ਕਰਾ ਲਓ ਕਮੇਟੀ ਤੋਂ, ਜਿਹੜੀ ਸਹੀ ਆ ਉਹਨੂੰ ਸਹੀ ਮੰਨ ਲਾਂਗੇ, ਲੇਕਿਨ ਉਹ ਪੜਤਾਲ ਕਰਾਈ ਨਹੀਂ ਗਈ। ਸਾਡੀ ਪੜਤਾਲ ਜਿਹਨੇ ਕਰਨੀ ਆ ਕਰ ਲੈਣ। ਕੱਲ੍ਹ ਨੂੰ ਦੇਖੋ, ਕੱਲ੍ਹ ਦੇਖੋ, ਨਹੀਂ ਕੋਈ ਫੀਸ ਨਹੀਂ, ਇਲੈਕਸ਼ਨ ਕਮਿਸ਼ਨ ਕੋਲ ਵੀ ਜਾਣੀ ਕੱਲ੍ਹ ਨੂੰ, ਇਹ ਭਰਤੀ ਜਾਣੀ ਆ, ਉੱਥੇ ਉਹਨਾਂ ਨੇ ਪੜਤਾਲ ਕਰਵਾ ਲੈਣ।
ਕੋਈ ਫੀਸ ਲੱਗੀ?
ਬਾਕੀ ਫੈਸਲੇ ਪੰਥ ਨੇ ਕਰਨੇ ਨੇ ਆਉਣ ਵਾਲੇ ਸਮੇਂ ਦੇ ਵਿੱਚ। SGPC ਚੋਣਾਂ ਆ ਰਹੀਆਂ ਨੇ, ਉਹਦੇ ਵਿੱਚ ਪੰਥ ਫੈਸਲਾ ਕਰ ਲੂਗਾ, ਜਿਹਦੇ ਨਾਲ ਪੰਥ ਹੋਊਗਾ ਉਹੀ akali dal ਹੋਊਗਾ।
ਨਹੀਂ, ਹੁਣ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਦੋਂ ਤੱਕ ਹੋਣ ਦੀ ਸੰਭਾਵਨਾ?
ਤੇ ਫਿਰ ਇਹ ਤਾਂ
ਨਹੀਂ, ਇਹ ਤਾਂ ਹੁਣ ਦੇਖੋ, ਵੈਸੇ ਤਾਂ ਡਿਊ ਤਾਂ ਹੁਣ ਅੱਜ ਦੇਖੋ 14 ਸਾਲ ਹੋ ਗਏ ਹੋਈਆਂ ਨੂੰ, ਅਤੇ ਉਮੀਦ ਆ ਵੀ 2-4 ਮਹੀਨੇ 6 ਮਹੀਨੇ ਹੋਣੀ ਚਾਹੀਦੀਆਂ ਨੇ।
ਨਹੀਂ ਵੈਸੇ 14 ਸਾਲ ਹੋ ਗਏ ਨੂੰ ਤਾਂ।
ਅਸੀਂ ਤਾਂ ਕੋਸ਼ਿਸ਼ ਕਰਾਂਗੇ, ਬਾਕੀ ਸਾਡੇ ਤਾਂ ਵੱਸ ਨਹੀਂ ਹੈਗਾ।
ਹਾਂਜੀ ਹਾਂਜੀ।
ਅਯਾਲੀ ਸਾਹਿਬ, ਫਿਰ ਐ ਨਹੀਂ ਲੱਗਦਾ ਵੀ ਦੋ ਧੜੇ ਬਣ ਕੇ ਚੱਲ ਰਹੇ akali dal ਤੇ, ਫਿਰ ਕੱਲ੍ਹ ਨੂੰ ਇਲੈਕਸ਼ਨ 2027 ਦੇ ਵਿੱਚ ਹੁੰਦਾ ਜੀ?
ਨਹੀਂ, ਧੜਾ ਇੱਕੋ ਹੀ ਦੇਖੋ ਦੇਖੋ ਦੇਖੋ, ਉਸ ਤੋਂ ਪਹਿਲਾਂ SGPC ਆ ਜਾਊਗੀ, ਪੰਥ ਫੈਸਲਾ ਕਰ ਹੀ ਦਊਗਾ।
ਪਰ ਲੋਕ ਕੀ ਸਮਝਣ ਜੀ ਕਿ ਕਿਹੜੀ akali dal ਸਹੀ ਹੈ ਜੀ, ਕਿਹਦੇ ਵੱਲ ਜਾਣ?
ਅੱਗੇ ਵੀ ਬਣਦੇ ਰਹੇ ਆ। ਨਹੀਂ, ਇਹ ਤਾਂ ਲੋਕਾਂ ਨੇ ਫੈਸਲਾ ਕਰ ਲੈਣਾ, ਜਿਹੜਾ ਲੋਕਾਂ ਨੂੰ ਠੀਕ ਲੱਗੂਗਾ ਉਹਨੂੰ ਮੰਨ ਲੈਣਗੇ।
ਤੇ ਦੇਖੋ ਨਾ, ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਵੀ ਹੁਕਮ ਹੈ, ਅਕਾਲ ਤਖਤ ਸਾਹਿਬ ਵੱਲੋਂ ਤੁਹਾਨੂੰ ਵੀ ਹੁਕਮ ਹੈ।
ਨਹੀਂ ਨਹੀਂ ਨਹੀਂ, ਹੁਕਮ ਸਿਰਫ 5 ਮੈਂਬਰੀ ਕਮੇਟੀ ਨੂੰ ਆ। 5 ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਪਹਿਰਾ ਦੇ ਰਹੀ ਆ ਤੇ ਸੰਗਤ ਨਾਲ ਆ, ਸਾਰੀ ਸਹਿਯੋਗ ਤੁਹਾਡੇ ਸਾਹਮਣੇ ਹੀ ਆ। ਫੈਸਲੇ ਤਾਂ ਸੰਗਤ ਨੇ ਕਰਨੇ ਆ, ਜਿਹਦੇ ਨਾਲ ਸੰਗਤ ਹੋਊਗੀ ਉਹੀ ਸ਼੍ਰੋਮਣੀ akali dal ਹੋਊਗਾ, ਜਿਹਦੇ ਨਾਲ ਪੰਥ ਹੋਊ ਉਹੀ ਸ਼੍ਰੋਮਣੀ akali dal ਹੋਊਗਾ।
ਦੂਜਾ ਗਰੁੱਪ ਇਹ ਕਹਿ ਰਿਹਾ ਵੀ ਨਿਗਰਾਨ ਕਮੇਟੀ ਬਣੀ ਸੀ, ਭਰਤੀ ਕਮੇਟੀ ਨਹੀਂ।
ਨਹੀਂ, ਤੁਸੀਂ ਹੁਕਮਨਾਮਾ ਪੜ੍ਹ ਲਓ ਜੀ, ਉਹ ਤੇ ਪੜ੍ਹ ਕੇ ਪਤਾ ਲੱਗ ਜਾਊ।
ਨਹੀਂ ਸਰ, ਉਦੋਂ 7 ਮੈਂਬਰ ਰੱਖੇ ਸੀਗੇ, ਜਿਹਦੇ ਧਾਮੀ ਸਾਹਿਬ ਨੂੰ ਚੇਅਰਮੈਨ ਬਣਾਇਆ ਸੀਗਾ, 2 ਮੈਂਬਰ ਚਲੇ ਗਏ, 5 ਮੈਂਬਰ ਹੈਗੇ ਨੇ ਹੁਣ। ਪੰਜਾਂ ਮੈਂਬਰਾਂ ਚੋਂ ਹਲੇ ਵੀ ਕੋਈ ਚੇਅਰਮੈਨ ਤਾਂ ਨਹੀਂ ਬਣਾਇਆ ਗਿਆ।
ਨਹੀਂ ਜੀ, ਦੇਖੋ, ਅਸੀਂ ਸਮਰਪਿਤ ਭਾਵਨਾ ਨਾਲ ਕੰਮ ਕਰ ਰਹੇ ਹਾਂ, ਕਿਸੇ ਚੌਧਰ ਲਈ ਨਹੀਂ, ਕਿਸੇ ਚੇਅਰਮੈਨੀ ਲਈ ਨਹੀਂ, ਕਿਸੇ ਪ੍ਰਧਾਨਗੀ ਲਈ ਨਹੀਂ। ਮੈਂ ਅੱਜ ਇੱਥੇ ਸਾਰੇ ਮੀਡੀਆ ਸਾਹਮਣੇ ਬੇਨਤੀ ਕਰਦਾ ਕਿ ਜੇ ਪੰਥ ਇਕੱਠਾ ਹੁੰਦਾ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਾਰਾ, ਉਹਦੇ ਵਿੱਚ ਸਾਨੂੰ ਵੀ ਅਹੁਦਾ ਨਹੀਂ ਚਾਹੀਦਾ, ਮੈਨੂੰ ਵੀ ਅਹੁਦਾ ਨਹੀਂ ਚਾਹੀਦਾ, ਸਾਡੇ 5 ਮੈਂਬਰੀ ਨੂੰ ਚਾਹੀਦਾ, ਇਕੱਠੇ ਹੋ ਜਾਣ। ਅਸੀਂ ਪੂਰੇ ਤਿਆਗ 'ਤੇ ਕੰਮ ਕਰ ਰਹੇ ਹਾਂ। ਦੇਖੋ, ਇਹ ਜੋ ਸੰਗਤ ਅੱਜ ਜੁੜ ਰਹੀ ਆ, akali dal ਨਾਲ ਜੁੜ ਰਹੀ ਹੈ ਨਾ, ਸ਼੍ਰੋਮਣੀ akali dal ਨਾਲ ਜੁੜ ਰਹੀ ਆ, ਇਹ ਸਾਰੇ ਨੂੰ ਇੱਕ ਇੱਕ ਪਲੇਟਫਾਰਮ 'ਤੇ ਅਸੀਂ ਚਾਹੁੰਦੇ ਇਕੱਠੇ ਹੋਣ, ਲੇਕਿਨ ਉਹਦੇ ਵਿੱਚ ਸਾਰਿਆਂ 'ਚ ਤਿਆਗ ਦੀ ਭਾਵਨਾ ਚਾਹੀਦੀ ਆ। ਸਾਡੇ ਵਿੱਚ 100% ਆ, ਕਿਉਂਕਿ ਅਸੀਂ ਦੇਖੋ, ਮੈਂ ਤਾਂ 3 ਸਾਲ ਪਹਿਲਾਂ ਆਪਦਾ ਇਹ ਲਾਂਭੇ ਹੋ ਗਿਆ ਸੀਗਾ ਕੁਛ ਝੁੰਦਾ ਕਮੇਟੀ ਦੇ ਮਸਲੇ ਨੂੰ ਲੈ ਕੇ, ਜੋ ਪਿਛਲੇ ਟਾਈਮ ਜੋ ਗਲਤੀਆਂ ਹੋਈਆਂ ਨੇ, ਫੈਸਲਾ ਕਰ ਲਿਆ ਸੀ ਵੀ ਘਰ ਬੈਠਾਂਗੇ, ਆਪਦੀ ਟਰਮ ਪੂਰੀ ਕਰਾਂਗੇ ਤੇ ਪਿੱਛੇ ਹਟ ਜਾਂਗੇ, ਨਾ ਕਿਸੇ ਹੋਰ ਪਾਰਟੀ ਜਾਣਾ ਤੇ ਨਾ ਇਸ ਲੀਡਰਸ਼ਿਪ ਦੀ ਅਗਵਾਈ 'ਚ ਕੰਮ ਕਰਨਾ। ਲੇਕਿਨ ਹੁਕਮਨਾਮਾ ਜਦੋਂ ਹੋਇਆ ਜਾਰੀ, ਸਾਨੂੰ ਤਾਂ ਪੁੱਛਿਆ ਹੀ ਨਹੀਂ ਗਿਆ, ਉੱਥੋਂ ਅਨਾਊਂਸ ਹੋ ਗਏ ਨਾਮ ਸਾਡੇ। ਉਸ ਤੋਂ ਬਾਅਦ ਫਿਰ ਸਾਨੂੰ ਸਿੰਘ ਸਾਹਿਬ ਨੇ ਬੁਲਾਇਆ ਪੰਜਾਂ ਨੂੰ ਵੀ ਤੁਸੀਂ ਪੰਜ ਰਹਿ ਗਏ, ਪੰਜੇ ਹੀ ਤੁਸੀਂ ਆਪਣਾ ਕੰਮ ਸ਼ੁਰੂ ਕਰੋ। ਇਸ ਲਈ ਇਹ ਪੰਥ ਦੀ ਮਜ਼ਬੂਤੀ ਲਈ, ਸ਼੍ਰੋਮਣੀ akali dal ਦੀ ਮਜ਼ਬੂਤੀ ਲਈ ਕੰਮ ਕਰ ਰਹੇ ਹਾਂ, ਇਹ ਸਾਡਾ ਕੋਈ ਸਵਾਰਥ ਨਹੀਂ ਇਹਦੇ ਵਿੱਚ।
ਐਨ ਸਾਹਿਬ, ਜਿਸ ਤਰੀਕੇ ਨਾਲ 2027 ਦੇ ਚੁਣਾਵਾਂ ਨੂੰ ਲੈ ਕੇ ਇਹ ਸੋਚਿਆ ਜਾ ਰਿਹਾ ਕਿ ਸ਼੍ਰੋਮਣੀ akali dal ਦੁਬਾਰਾ ਆਵੇ ਤੇ ਉਹੀ ਕੰਮ ਕਰ ਸਕਦੀ ਪੰਜਾਬ ਦੇ ਵਿੱਚ, ਕਿਉਂਕਿ ਖੇਤਰੀ ਪਾਰਟੀ ਸਾਡੇ ਕੋਲ ਇੱਕੋ ਹੀ ਹੈਗੀ ਹੈ। ਤੇ ਜੇਕਰ ਅਸੀਂ ਇਹ ਮੁਹਿੰਮ ਜਿਹੜੀ ਸ਼ੁਰੂ ਕਰਨੀ ਸੀ, ਇਕੱਠੇ ਹੋ ਕੇ ਸ਼ੁਰੂ ਕਰਦੇ ਤੇ ਜ਼ਿਆਦਾ ਬੈਟਰ ਸੀ।
ਨਹੀਂ, ਇਹ ਤਾਂ ਫਿਰ ਅਸੀਂ ਤਾਂ ਤਿਆਰ ਹੀ ਸੀਗੇ, ਸਾਡੇ ਕੋਲ ਦਿੱਕਤ ਹੀ ਕੋਈ ਨਹੀਂ। ਅਸੀਂ ਤਾਂ ਅੱਜ ਵੀ ਤਿਆਰ ਹਾਂ, ਅਸੀਂ ਤਾਂ ਅੱਜ ਵੀ ਤਿਆਰ ਹਾਂ, ਜੋ ਮਰਜ਼ੀ ਆਵੇ, ਪਰ ਤਿਆਗ ਦੀ ਭਾਵਨਾ ਨਾ ਆਵੇ, ਪੰਥ ਦੀਆਂ ਭਾਵਨਾ ਅਨੁਸਾਰ ਲੀਡਰਸ਼ਿਪ ਅੱਗੇ ਆਵੇ ਜਿਹਨੂੰ ਪੰਥ ਪ੍ਰਵਾਨ ਕਰਦਾ। ਪਿਛਲੀਆਂ 3-4 ਚੋਣਾਂ ਲੰਘ ਚੁੱਕੀਆਂ ਨੇ, ਰਿਜ਼ਲਟ ਤੁਹਾਡੇ ਸਾਹਮਣੇ ਨੇ। ਸੋ ਇਸ ਲਈ ਆਉਣ ਵਾਲੇ ਸਮੇਂ ਜੇ ਸ਼੍ਰੋਮਣੀ akali dal ਬਿਨਾਂ ਪੰਜਾਬ ਦਾ ਭਲਾ ਨਹੀਂ ਹੋ ਸਕਦਾ।
ਇਹਦੇ ਸਾਹਿਬ, ਜਿਵੇਂ ਪਿਛਲੇ ਦਿਨੀ ਜਿਹੜਾ ਸੁਖਬੀਰ ਸਿੰਘ ਬਾਦਲ ਨਾਲ ਗਰੁੱਪ ਨਾਲ ਸੰਬੰਧਿਤ ਹੈਗਾ ਸੁੱਚਾ ਸਿੰਘ ਲੰਗਾਹ, ਉਹਨਾਂ ਦਾ ਇੱਕ ਚੈਨਲ ਤੇ ਆਖਿਆ ਜਾਂਦਾ ਵੀ ਜਿਹੜੇ ਗਿਆਨੀ ਰਘਬੀਰ ਸਿੰਘ ਸੀਗੇ ਉਹ ਨਰੈਣੂ ਮਹੰਤ ਸੀ, ਉਹਨਾਂ ਨੂੰ ਲਾਹ ਕੇ ਗੜਗੱਜ ਸਾਹਿਬ ਨੂੰ ਬਣਾਇਆ ਗਿਆ। ਇਸ ਬਿਆਨ ਨੂੰ ਤੁਸੀਂ ਕਿਵੇਂ ਲੱਗਦਾ?
ਇਹਦਾ ਕੀ ਦੇਖੋ, ਇਹਦੇ ਬਾਰੇ ਕੀ ਕਹਿ ਸਕਦੇ ਹਾਂ ਅਸੀਂ? ਜੇ ਉਹਨਾਂ ਦੇ ਜੋ ਵੀ ਜਿਹਦੀ ਸੋਚ ਜਿਹੋ ਜਿਹੀ ਹੈਗੀ, ਅਗਲਾ ਆਪਦੀ ਗੱਲ ਕਰਦਾ। ਅਸੀਂ ਕਿਸੇ ਬਾਰੇ ਕੁਛ ਨਹੀਂ ਕਹਿਣੇ, ਕਿਸੇ ਨੂੰ ਚੰਗਾ ਨਹੀਂ ਮਾੜਾ ਨਹੀਂ, ਸਾਡਾ ਕਿਸੇ ਨਾਲ ਪਰਸਨਲ ਕੋਈ ਰੌਲਾ ਨਹੀਂ, ਕਿਸੇ ਨਾਲ ਸਾਡੀ ਕੋਈ ਵਿਰੋਧਤਾ ਨਹੀਂ। ਅਸੀਂ ਆਪਦੀ ਇੱਕ ਸੇਵਾ ਨਿਭਾ ਰਹੇ ਹਾਂ, ਪੂਰੀ ਤਨਦੇਹੀ ਨਾਲ ਅਸੀਂ ਨਿਭਾ ਦੇਣੀ ਆ। ਜੋ ਸਾਨੂੰ ਹੁਕਮ ਹੋਇਆ, ਅਸੀਂ ਮੈਂਬਰਸ਼ਿਪ ਭਰ ਕੇ ਅੱਗੇ ਡੈਲੀਗੇਟ ਚੁਣ ਕੇ ਅੱਗੇ ਉਹਦੀ ਸਾਰੇ ਉਹਦੇ ਤਰ੍ਹਾਂ ਹੀ ਚੋਣ ਕਰਕੇ ਪੰਥ ਦੇ ਹਵਾਲੇ ਕਰ ਦੇਣੀ ਆ। ਅੱਗੇ ਪੰਥ ਫੈਸਲਾ ਕਰੂਗਾ।
ਜਾਂ ਇਲੈਕਸ਼ਨ ਕਮਿਸ਼ਨ ਫੈਸਲਾ ਕਰੂਗਾ ਜਾਂ ਸਮਾਂ ਦੱਸ ਦੂਗਾ।
ਪਹਿਲਾਂ ਗੱਲ ਨਿਕਲ ਕੇ ਆਉਂਦੀ ਸੀ ਵੀ ਉਹਨਾਂ ਨੇ ਫੇਕ ਕੀਤੀ ਆ, ਆਪਾਂ ਸਹੀ ਕਰ ਰਹੇ ਹਾਂ, ਵੀ ਜਿਵੇਂ ਆਧਾਰ ਕਾਰਡ ਨੰਬਰ, ਫੋਨ ਨੰਬਰ, ਤੁਸੀਂ ਕਿਹੜੇ ਨੂੰ ਸਹੀ, ਮਤਲਬ ਤੁਹਾਨੂੰ ਮੁਤਾਬਕ ਕਿ ਤੁਸੀਂ ਸਹੀ ਕਰ ਰਹੇ ਹੋ ਇਸ ਟਾਈਮ?
ਨਹੀਂ ਯਾਰ, ਇਹ ਤਾਂ ਉਹ ਹੁਣ ਅਸੀਂ ਆਪਦੀ ਸਹੀ ਕਰ ਰਹੇ ਹਾਂ, ਜੋ ਜਿਹਨੇ ਜੋ ਕੀਤੀ ਆ ਆਉਣ ਵਾਲੇ ਸਮੇਂ 'ਚ ਪਤਾ ਲੱਗ ਜੂਗਾ।
ਨਹੀਂ, ਉਹਦੀ ਫਿਰ ਪੜਤਾਲ ਚ ਪਿਛਲੇ ਗੱਲ।
ਨਹੀਂ ਸਰ, ਇਹ ਚੀਜ਼ ਉਦੋਂ ਕਿਉਂ ਨਹੀਂ ਕੁਐਸਚਨ ਉਠਾਇਆ ਗਿਆ ਜੀ?
ਨਹੀਂ, ਪੜਤਾਲ ਹੋ ਸਕਦਾ ਹੈ ਜੀ।
ਉਦੋਂ ਕੁਐਸਚਨ ਕਿਉਂ ਨਹੀਂ ਉਠਾਇਆ ਗਿਆ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਬਣਾਇਆ ਜਾ ਰਿਹਾ ਸੀ ਪ੍ਰਧਾਨ?
ਨਹੀਂ, ਅਸੀਂ ਤਾਂ ਨਹੀਂ, ਅਸੀਂ ਤਾਂ ਉਦੋਂ ਉਠਾਇਆ ਕਿਉਂ ਨਹੀਂ?
ਆਇਆ ਨਹੀਂ ਖਬਰ ਨਹੀਂ ਯਾਰ, ਇੰਨਾ ਤਾਂ ਰੌਲਾ ਪਿਆ ਯਾਰ।
ਕੌਣ ਕਹਿੰਦਾ ਨਹੀਂ ਉਠਾਇਆ?
ਹਾਂ।
ਅਸੀਂ ਤਾਂ ਉਸੇ ਦਿਨ ਦੀ ਭਰਤੀ ਕਰ ਰਹੇ ਹਾਂ, ਅਸੀਂ ਤਾਂ ਆਪਦੀ ਭਰਤੀ ਕਰ ਰਹੇ ਸੀ।
ਅਖਬਾਰ ਅਖਬਾਰ ਖੂਰ ਪੜਿਆ ਕਰੋ ਕਿਹੜਾ ਹਾਂ।
ਜਾਂ ਕੋਈ ਲਾਂਭੇ ਜਾ ਕੇ ਕੁਛ ਮਰਜ਼ੀ ਕਰੇ ਕੋਈ, ਲੇਕਿਨ ਸ਼੍ਰੋਮਣੀ akali dal ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਿਆ 1920 ਦੇ ਵਿੱਚ ਤੇ ਕਮੇਟੀ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣੀ ਆ ਤੇ ਭਰਤੀ ਕਰ ਰਹੀ ਆ। ਠੀਕ ਹੈ ਜੀ।
ਚਲੋ
ਪਾਰਟੀ ਦੀ ਜਿਹੜੀ ਹੈ ਜੀ ਸਰ ਦੁਵਿਧਾ ਜਿਹੜੀ ਲੋਕਾਂ ਦੇ ਵਿੱਚ ਮਾਨਤਾ ਨੂੰ ਲੈ ਕੇ, ਉਹਨੂੰ ਕਿਵੇਂ ਤੁਸੀਂ ਜਿਹੜਾ ਕਲੈਰੀਫਾਈ?
ਦੁਬਿਧਾ ਤਾਂ ਹੌਲੀ ਹੌਲੀ ਆਪੇ ਦੂਰ ਹੋ ਜਾਣੀਆਂ ਨੇ। ਸ਼੍ਰੋਮਣੀ akali dal ਇੱਕੋ ਹੀ ਰਿਹਾ ਤੇ ਇੱਕੋ ਹੀ ਰਹੂਗਾ, ਜਿਹਦੇ ਨਾਲ ਪੰਥ ਹੋਊਗਾ, ਸੰਗਤ ਹੋਊਗੀ, ਉਹੀ ਸ਼੍ਰੋਮਣੀ akali dal ਆ।
ਹਾਂ।